ਦਸ ਹਜ਼ਾਰ 'ਚ ਮਹਿੰਦਰਾ ਦਾ, ਵੀਹ ਹਜ਼ਾਰ 'ਚ ਹੋਲੈਂਡ ਦਾ, ਤੀਹ ਹਜ਼ਾਰ 'ਚ ਸੋਨਾਲੀਕਾ ਹੋ ਗਿਆ ਤੇ ਪੰਜਾਹ ਹਜ਼ਾਰ 'ਚ ਸਵਰਾਜ ਦਾ ਹੋ ਗਿਆ ਇੰਜਣ। ਐਵੇਂ ਤੁਹਾਨੂੰ ਵਾਧੂ ਮਿਲ ਜਾਣਗੇ। ਪਰ ਜਿਹੜੀ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਡਿਟੇਲ ਦੇਣ ਲੱਗਾ ਨਾ, ਉਹ ਕਿਤੋਂ ਨਹੀਂ ਮਿਲਣੀ ਤੁਹਾਨੂੰ, ਕਿਉਂਕਿ ਏਸ਼ੀਆ ਦੀ ਸਾਰਿਆਂ ਨਾਲੋਂ ਉਹ ਮਾਰਕੀਟ ਦੇ ਵਿੱਚ ਖੜ੍ਹੇ ਆ ਜਿੱਥੇ ਕਬਾੜ ਹੈ, ਨਵੇਂ ਟਰੈਕਟਰ, ਐਕਸੀਡੈਂਟ, ਕੋਈ ਨਹੀਂ ਦੱਸਦਾ ਇੱਥੋਂ ਦੀ ਸੱਚਾਈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਸੱਚਾਈ, ਇੱਥੇ ਕੀ ਚੱਲਦਾ ਕੀ ਨਹੀਂ। ਹਰ ਇੱਕ ਬੰਦਾ ਕਹਿ ਦਿੰਦਾ ਵੀ ਤੁਸੀਂ ਉਹ ਚੀਜ਼ ਨਹੀਂ ਵਿਖਾਈ, ਵਿੱਚ ਆਹ ਨਹੀਂ ਵਿਖਾਈ। ਸਾਰਾ ਕੁਝ ਦਿਖਾਉਂਦੇ ਆ, ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ। ਅੱਛਾ, ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰ ਲਈਏ ਮਾਰਕੀਟ ਹੈ ਕਿਹੜੀ, ਕਿਉਂਕਿ ਬਹੁਤ ਲੋਕ ਨਵੇਂ ਆਉਂਦੇ ਵੀਡੀਓ ਦੇਖਣ, ਉਹਨਾਂ ਨੂੰ ਨਹੀਂ ਪਤਾ। ਇਹ ਮਾਰਕੀਟ ਹੈਗੀ ਜੀ ਪੰਜਾਬ ਦੇ ਅੰਦਰ ਪਟਿਆਲਾ ਟਰੈਕਟਰ ਮਾਰਕੀਟ, ਕਬਾੜ ਮਾਰਕੀਟ ਤੋਂ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਸਾਰਿਆਂ ਨਾਲੋਂ ਵੱਡੀ ਏਸ਼ੀਆ ਦੀ ਮਾਰਕੀਟ ਹੈ, ਏਸ਼ੀਆ ਦੀ। ਇੱਥੇ ਤੁਹਾਨੂੰ second hand tractor, second hand ਕੋਈ ਵੀ ਸਪੇਅਰ ਪਾਰਟ ਮਿਲ ਜੇਗਾ ਤੇ ਨਵੀਂ ਚੀਜ਼ ਉਹ ਵੀ ਮਿਲ ਜੇਗੀ। ਉਹ ਕਿਵੇਂ ਮਿਲ ਜੇਗੀ ਨਵੀਂ ਚੀਜ਼? ਇਹਨਾਂ ਨੇ ਖੁਦ ਨੇ ਤੇਰੇ ਤਿਆਰ ਕਰਵਾਈ ਹੁੰਦੀ ਬਹੁਤ ਟਾਈਮ। ਤੇ ਇਸ ਤੋਂ ਇਲਾਵਾ ਕੋਈ ਵੀ ਟਰੈਕਟਰ ਦਾ ਸਪੇਅਰ ਪਾਰਟ ਖੋਲ੍ਹ ਕੇ ਲੈ ਜਾਣਾ, ਉਹ ਵੀ ਹੋ ਜਾਂਦਾ, ਪਰ ਕਈਆਂ ਨੂੰ ਕੀ ਹੈ, ਨਹੀਂ ਮਿਲਦਾ ਗਾ ਖੋਲ੍ਹ ਕੇ। ਉਹ ਪਤਾ ਕੀ ਕਹਿੰਦੇ ਨੇ, ਇੱਥੋਂ ਦੇ ਠੱਗ ਬੰਦੇ ਆ। ਵੀਰੇ, ਠੱਗ ਵੀ ਹੈਗੇ ਨੇ, ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਕੁਝ ਦੁਕਾਨਾਂ ਵਿੱਚ ਇਹੋ ਜਿਹੀਆਂ ਨੇ ਜਿੱਥੋਂ ਤੁਹਾਨੂੰ ਖੋਲ੍ਹ ਕੇ ਸਮਾਨ ਵੀ ਮਿਲ ਜਾਂਦਾ ਨਵਾਂ ਤੇ ਓਰੀਜਨਲ ਵੀ ਮਿਲ ਜਾਂਦਾ ਪੈਸੇ ਦੇ ਕੇ। ਕਈ ਪੈਸਾ ਵੱਧ ਲੈਂਦੇ ਨੇ, ਕਈ ਠੱਗ ਵੀ ਲੈਂਦੇ, ਪੈਸਾ ਵੀ ਵੱਧ ਲੈ ਲੈਂਦੇ, ਚੀਜ਼ ਵੀ ਮਾੜੀ ਦੇ ਦਿੰਦੇ ਅਗਲੇ ਨੂੰ। ਹੁਣ ਆਹ ਜਿੰਨੇ ਟਰੈਕਟਰ ਤੁਹਾਡੇ ਸਾਹਮਣੇ ਖੜ੍ਹੇ ਨੇ, ਜਿੰਨੇ ਇਹਨਾਂ ਵਿੱਚੋਂ ਆ, ਇਹਨਾਂ ਚੋਂ ਨਹੀਂ, ਨਵਿਆਂ ਚੋਂ ਨਹੀਂ, ਪਰ ਪੁਰਾਣਿਆਂ ਚੋਂ ਸਮਾਨ ਖੋਲ੍ਹ ਕੇ ਲਿਜਾ ਸਕਦੇ ਆ। ਇੱਕ ਦੋ ਟਰੈਕਟਰ ਤਾਂ ਤੁਹਾਨੂੰ ਐਵੇਂ ਦੇ ਦੱਸ ਦਾਂਗੇ ਵਿੱਚ ਜਿਹੜੇ ਤੁੱਲ ਕੇ ਮਿਲ ਜਾਂਦੇ ਆ। ਜਿਹੜਾ ਸਾਹਮਣੇ ਫਾਰਮ ਟਰੈਕ ਟਰੈਕਟਰ ਖੜ੍ਹਾ ਨਾ, ਇਹ ਸਾਡੇ ਹੁੰਦਿਆਂ ਹੁੰਦਿਆਂ ਉੱਥੇ ਸੇਲ ਹੋ ਗਿਆ ਸੀ, ਇੰਨੀ ਕੁ ਇਸ ਚੀਜ਼ ਦੀ ਡਿਮਾਂਡ ਸੀ, ਕਿਉਂਕਿ ਟਰੈਕਟਰ ਬਹੁਤ ਸਾਫ਼ ਪਿਆ ਸੀ। ਤਾਂ ਇਹ ਮੌਕੇ ਤੇ ਰੇਟ ਲਾ ਕੇ ਇਹਨਾਂ ਵਿੱਚੋਂ ਤੁਸੀਂ ਸਮਾਨ ਖੋਲ੍ਹ ਕੇ ਲਿਜਾ ਸਕਦੇ ਜਿੰਨੇ ਆ ਟਰੈਕਟਰ ਖੜ੍ਹੇ ਨੇ। ਆਹ ਜਿਹੜੇ ਛੋਟੇ ਟਰੈਕਟਰ ਆ, ਤੋਲ ਕੇ, ਤੋਲ ਦੇ ਹਿਸਾਬ ਨਾਲ ਹੀ ਜ਼ਿਆਦਾ ਟਾਈਮ ਇਹ ਦੇ ਦਿੰਦੇ ਬੰਦੇ। ਤੇ ਬਹੁਤੀਆਂ ਦੁਕਾਨਾਂ ਦਾ ਜਿਨ੍ਹਾਂ ਦਾ ਅਸੀਂ ਇੰਟਰਵਿਊ ਕੀਤਾ, ਜਿਹੜੇ ਬੰਦੇ ਸਾਨੂੰ ਸਹੀ ਲੱਗੇ ਨੇ, ਅਸੀਂ ਉਹਨਾਂ ਦਾ ਇੰਟਰਵਿਊ ਕੀਤਾ, ਨਾ ਕਿ ਹਰ ਇੱਕ ਦੁਕਾਨ ਤੇ ਗਏ ਆ ਤੇ ਇੰਟਰਵਿਊ ਕਰਤਾ ਉਹਨਾਂ ਦਾ। ਠੀਕ ਹੈ, ਉਹਨਾਂ ਦਾ ਨੰਬਰ ਉਹਨਾਂ ਦੀ ਵੀਡੀਓ ਦੇ ਵਿੱਚ ਦਿੱਤਾ। ਇਹਦੇ ਵਿੱਚ ਤੁਹਾਨੂੰ ਇਹ ਡਿਟੇਲ ਦੇਣੀ ਹੈ, ਸੋਨਾਲੀਕਾ ਮੰਨ ਲਓ ਪੱਚੀ ਤੀਹ ਹਾਰਸ ਪਾਵਰ ਜਿੰਨਾ ਵੀ ਛੋਟਾ ਟਰੈਕਟਰ ਆਉਂਦਾ ਨਾ, ਸੋਲੀ ਜਿਹੜੇ ਜਮਾਂ ਛੋਟੇ ਟਰੈਕਟਰ ਵੀ ਐਸ ਟੀ ਦੇ ਜਿਵੇਂ ਖੜ੍ਹੇ ਸੀ, ਉੱਥੋਂ ਲੈ ਕੇ ਇੱਕ ਸੌ ਵੀਹ ਐਚ ਪੀ ਤੱਕ ਇੱਥੇ ਖੜ੍ਹੇ ਨੇ ਪਟਿਆਲੇ ਦੇ ਅੰਦਰ, ਜਿਹੜੇ ਕਿ ਹੁਸ਼ਿਆਰਪੁਰੋਂ ਆਇਆ ਮਾਲ, ਉਹ ਬਿੱਲ ਦੇ ਉੱਤੇ ਮਿਲਣਗੇ ਬਈ, ਬਿੱਲ ਮਿਲੇਗਾ। ਮੈਂ ਨਹੀਂ ਕਿਸੇ ਦੀ ਸੰਤੁਸ਼ਟੀ ਦੇਣੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੇ ਬਿੱਲ ਹੈ ਨਾ ਉਹ ਮਿਲਣਗੇ। ਹੁਸ਼ਿਆਰਪੁਰ ਵਾਲੇ ਦੇਣ ਨਾ ਦੇਣ, ਇਹ ਕਹਿ ਰਹੇ ਨੇ ਵੀ ਦੇਵਾਂਗੇ ਅਸੀਂ, ਠੀਕ ਹੈ, ਸਾਡੇ ਨਾਲ ਜਿਹੜੀ ਗੱਲ ਹੋਈ ਆ। ਟਾਇਰ ਹੈ ਤੁਹਾਨੂੰ ਉਹ ਮਿਲ ਜਾਣਗੇ, ਰਿਮ ਆ ਉਹ ਮਿਲ ਜਾਣਗੇ, ਕੋਈ ਐਸੀ ਚੀਜ਼ ਹੀ ਨਹੀਂ ਜਿਹੜੀ ਨਾ ਮਿਲੇਗੀ ਇਸ ਮਾਰਕੀਟ ਦੇ ਅੰਦਰ। ਤਾਂ ਸਸਤੀ ਮਹਿੰਗੀ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਕਿੰਨਾ ਕੁ ਅਗਲੇ ਨੂੰ ਰੇਟ ਤੋੜ ਕੇ ਲੈ ਸਕਦੇ ਜੀ। ਜੇ ਤੁਸੀਂ ਨਵੇਂ ਬੰਦੇ ਜੇ, ਤੁਸੀਂ ਚਾਰ ਵਾਰੀ ਮਾਰਕੀਟ 'ਚ ਗੇੜਾ ਕੱਢੋ, ਤੁਹਾਨੂੰ ਇਹ ਪਤਾ ਲੱਗੇਗਾ ਵੀ ਸਮਾਨ ਲੈਣਾ ਕਿੱਥੋਂ ਹੈ ਅਸੀਂ। ਤਾਂ ਢੇਰ ਤਾਂ ਹਰ ਇੱਕ ਦੁਕਾਨ ਤੇ ਤੁਹਾਨੂੰ ਮਿਲ ਜੇਗਾ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੇਗਾ, ਪਰ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿੰਨਾ ਕੁ ਮਹਿੰਗਾ ਖਰੀਦ ਕੇ ਲਿਆਉਂਦੇ ਜੀ, ਤੁਹਾਨੂੰ ਕਿੰਨੀ ਕੁ ਨੌਲੇਜ ਹੈ। ਇਕੱਲੀ ਕਮੈਂਟਾਂ ਦੇ ਵਿੱਚ ਆ ਕੇ ਨੌਲੇਜ ਨਾ ਝਾੜਿਆ ਕਰੋ, ਇਹ ਨੌਲੇਜ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਦਿਖਾਓ, ਉੱਥੇ ਤੁਹਾਨੂੰ ਪਤਾ ਲੱਗੇ ਵੀ ਹਾਂ ਅਸੀਂ ਕਿੰਨੀ ਕੁ ਚੀਜ਼ ਅਸੀਂ ਸਸਤੀ ਲੈ ਕੇ ਆਏ ਹਾਂ। ਇੱਥੋਂ ਵੀਹ ਬੰਦੇ ਮੈਂ ਤੁਹਾਨੂੰ ਦਿਖਾ ਦਾਂਗਾ ਜਿਹੜੀ ਸੀ ਚੀਜ਼ ਨੂੰ ਸਾਫ਼ ਚੀਜ਼ ਵਧੀਆ ਰੇਟ ਤੇ ਲੈ ਕੇ। ਮੈਂ ਕੁਛ ਮਿਸਤਰੀ, ਇੱਕ ਮਿਸਤਰੀ ਨੂੰ ਮੈਂ ਜਾਣਦਾ ਜੋ ਇੱਥੋਂ ਸਮਾਨ ਲੈ ਕੇ ਜਾਂਦਾ ਜ਼ਿਆਦਾ, ਲਾਡੀ ਫਤਿਹ ਐਗਰੋ ਹੋਣ, ਕਈ ਲੋਕ ਵੇਖਦੇ ਵੀ ਹੋਣਗੇ ਉਹਨੂੰ, ਮੈਂ ਫੋਲੋ ਵੀ ਕਰਦਾ, ਮੈਂ ਵੀ ਵੇਖਦਾ। ਬਾਈ ਓਰੀਜਨਲ ਸਮਾਨ ਲੈ ਕੇ ਜਾਂਦਾ, ਹਮੇਸ਼ਾ ਹੀ ਇੱਥੋਂ ਲੈ ਕੇ ਜਾਂਦਾ, ਵਧੀਆ ਰੇਟਾਂ ਤੇ ਲੈ ਕੇ ਜਾਂਦਾ। ਆਹ ਤੁਹਾਡੇ ਸਾਹਮਣੇ ਟਰੈਕਟਰ ਖੜ੍ਹੇ ਨੇ, ਤੁਸੀਂ ਵੀ ਲਿਆ ਸਕਦੇ ਜੀ, ਪਰ ਤੁਹਾਨੂੰ ਸਿਰਫ ਇੱਕ ਵੀਡੀਓ ਦੇਖਦੇ ਜੇ ਤੁਸੀਂ ਅਗਲੇ ਨੂੰ ਕਹਿ ਦਿੰਦੇ ਜੇ ਕਮੈਂਟਾਂ 'ਚ ਤੁਸੀਂ ਨੰਬਰ ਨਹੀਂ ਦਿੱਤਾ, ਫਲਾਣਾ ਨਹੀਂ ਦਿੱਤਾ। ਜੇ ਹੁਣ ਮੈਂ ਇੱਥੇ ਨੰਬਰ ਚਲਾ ਵੀ ਦੇਵਾਂ, ਲੋਕੀ ਵੀਡੀਓ ਦੇਖਦੇ ਨਹੀਂ, ਫੋਨ ਪਹਿਲਾਂ ਕਰ ਲੈਂਦੇ, ਅਗਲੇ ਤੁਹਾਨੂੰ ਲੁੱਟਣਗੇ।
ਪਹਿਲਾਂ ਵੀਡੀਓ 'ਚ ਤਾਂ ਦੇਖ ਲਓ ਵੀ ਕੀ ਕੀ ਅਸੀਂ ਆਖਿਆ, ਕੀ ਕੀ ਨਹੀਂ ਆਖਿਆ। ਅੱਛਾ, ਵੱਡੇ ਤੋਂ ਵੱਡਾ ਮਾਡਲ ਇੱਥੇ ਖੜਾ, ਠੀਕ ਹੈ, ਛੋਟੇ ਤੋਂ ਛੋਟਾ ਮਾਡਲ ਇੱਥੇ ਖੜਾ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੇਗਾ। ਪਰ ਜਾਣਾ ਕਿਵੇਂ ਤੁਸੀਂ ਦੁਕਾਨ ਤੇ, ਕੀ ਕਰਨਾ? ਤੁਸੀਂ ਚਾਰ ਵਾਰੀ ਮਾਰਕੀਟ 'ਚ ਗੇੜਾ ਕੱਢੋ, ਤੁਹਾਨੂੰ ਉੱਥੇ ਇੰਨੀ ਕੁ ਦੁਕਾਨ ਖੜੀ ਆ, ਇੰਨੀ ਕੁ ਸ਼ਾਪ ਆ ਉੱਥੇ ਵੀ ਤੁਹਾਨੂੰ ਹਰ ਇੱਕ ਬੰਦਾ ਆਵਾਜ਼ ਮਾਰੇਗਾ ਵੀ ਆ ਜਾਓ ਸਾਡੀ ਦੁਕਾਨ ਤੇ ਆ ਜਾਓ। ਤੁਸੀਂ ਹਰ ਇੱਕ ਦੁਕਾਨ ਤੇ ਟਰਾਇਲ ਲਓ, ਸਮਾਨ ਦੀ ਕੁਆਲਿਟੀ ਚੈੱਕ ਕਰੋ, ਫਿਰ ਪ੍ਰਾਈਸ ਪਤਾ ਕਰੋ। ਜੇ ਜਿੱਥੇ ਕੁਆਲਿਟੀ ਹੋਏਗੀ ਉੱਥੇ ਪ੍ਰਾਈਸ ਅੜ ਕੇ ਵੀ ਦੇਣਾ ਪੈਂਦਾ, ਇਹ ਵੀ ਗੱਲ। ਅਸੀਂ ਇੱਕ ਦੋ ਸ਼ਾਪਾਂ ਦੇ ਵੇਖਿਆ ਵੀ ਕੁਆਲਿਟੀ। ਜੀ ਐਸ ਇੱਥੇ ਹੈਗਾ, ਜੀ ਐਸ ਐਲ ਈ ਡੀ ਵਗੈਰਾ ਦਿੰਦਾ, ਬਹੁਤ ਵਧੀਆ ਬੰਦਾ। ਅਸੀਂ ਆਉਂਦੇ ਹਾਂ, ਅਸੀਂ ਮਿਲ ਕੇ ਆਏ ਹਾਂ, ਅਸੀਂ ਅਸੀਂ ਤਿੰਨ ਚਾਰ ਘੰਟੇ ਬਾਈ ਕੋਲੇ ਬੈਠੇ ਰਹੇ ਬਈ ਐਡਾ ਵਧੀਆ ਬੰਦਾ। ਉਹਨਾਂ ਦੇ ਜਾ ਕੇ ਪਹਿਲਾਂ ਵੀਡੀਓ ਅਸੀਂ ਪਹਿਲਾਂ ਤਾਂ ਕਦੇ ਸ਼ੂਟ ਨਹੀਂ ਕੀਤੀ, ਅਸੀਂ ਪਹਿਲੀ ਵਾਰੀ ਗਏ ਸੀ ਉਹਦੇ ਕੋਲੇ, ਬਾਈ ਨਾਲ ਗੱਲ ਹੋਈ ਸੀ ਤਾਂ ਸਾਨੂੰ ਬਹੁਤ ਵਧੀਆ ਲੱਗਾ। ਅੱਛਾ, ਸਮਾਨ ਇੱਕ ਸੌ ਵੀਹ ਹਾਰਸ ਪਾਵਰ ਤੱਕ ਤੁਹਾਨੂੰ ਬੈਕ ਸਾਈਡ ਦੇ ਹਿੱਸੇ, ਕੋਈ ਟਾਇਰ ਸੋਲਾਂ ਨੂੰ ਅਠਾਈ, ਅਠਾਰਾਂ, ਸੋਲਾਂ, ਸਤਾਰਾਂ, ਪੰਦਰਾਂ, ਚੌਦਾਂ, ਬਾਰਾਂ, ਛੋਟੇ ਤੋਂ ਛੋਟਾ ਟਰੈਕਟਰ ਤੋਲ ਕੇ ਮਿਲ ਜੇਗਾ। ਪਰ ਕਿਸੇ ਨੇ ਤੋਲ ਕੇ ਦੇਣਾ, ਕਿਸੇ ਨੇ ਆਪਦੇ ਹਿਸਾਬ ਤੇ ਸਿੱਧਾ ਮਕਾਤਾ ਮਾਰ ਦਿੰਦਾ ਵੀ ਹਾਂ ਹੁਣ ਆਹ ਟਰੈਕਟਰ ਖੜਾ ਹੈ। ਇੱਥੇ ਵੈਸਟ ਬੰਗਾਲ ਨੰਬਰ ਵੀ ਆਉਂਦੇ ਨੇ, ਠੀਕ ਹੈ ਜੀ, ਉਹ ਚੋਰੀ ਦੇ ਥੋੜਾ ਹੋ ਗਏ, ਉਹ ਤਾਂ ਵੈਸਟ ਬੰਗਾਲ ਨੰਬਰ ਲੱਗਾ। ਹਰ ਇੱਕ ਟਰੈਕਟਰ ਦਾ ਨੰਬਰ ਨਹੀਂ ਮਿਲਦਾ, ਪਰ ਹਰ ਇੱਕ ਟਰੈਕਟਰ ਚੋਰੀ ਦਾ ਵੀ ਨਹੀਂ ਗਾ। ਇੱਥੇ ਮਾਰਕੀਟ ਬਹੁਤ ਵੱਡੀ ਆ। ਤੇ ਜਿਹੜੇ ਲੋਕ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅੱਛਾ, ਉਹ ਤੋਂ ਬਾਅਦ ਗੱਡੀਆਂ ਦਾ ਗੱਡੀਆਂ ਦਾ ਵੀ ਇੱਥੇ ਸਮਾਨ ਵਾਧੂ ਹੈ, ਜਨਰੇਟਰ ਉਹ ਮਿਲ ਜਾਣਗੇ, ਹਰ ਇੱਕ ਚੀਜ਼, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਏਗਾ। ਇੰਜਨਾਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ, ਇੰਜਣ ਤਾਂ ਇੰਨਾ ਕੁ ਪਿਆ ਇੱਥੇ ਮਾਰਕੀਟ ਦੇ ਅੰਦਰ। ਅੱਛਾ, ਇੰਜਣ ਦੀ ਹੁਣ ਟੈਸਟਿੰਗ ਦੇ ਦੋ ਤਿੰਨ ਤਰੀਕੇ, ਚਲੋ ਮੈਨੂੰ ਪਤਾ, ਮੈਨੂੰ ਬਾਹਲੀ ਨੌਲੇਜ ਨਹੀਂ ਹੈਗੀ, ਚਲੋ ਮੈਂ ਫਿਰ ਵੀ ਦੋ ਚਾਰ ਦੱਸ ਦਿੰਦਾ ਵੀ ਜਿੰਨੀ ਕੁ ਆਪਾਂ ਨੂੰ ਹੈਗੀ ਉਨੇ ਕੁ ਚਾਰ ਸ਼ਬਦ ਆਪਾਂ ਦੱਸ ਦਿੰਦੇ ਹਾਂ। ਬਲੋ ਹੋ ਗਈ, ਆਇਲ ਪ੍ਰੈਸ਼ਰ ਹੋ ਗਿਆ, ਉਸ ਤੋਂ ਬਾਅਦ ਇੰਜਣ ਦਾ ਆਪਾਂ ਉੱਤੋਂ ਬਲੋ ਚੈੱਕ ਕਰ ਲਈ, ਸਾਈਡ ਤੋਂ ਜਿਹੜਾ ਕੀ ਹੁੰਦਾ ਆਇਲ ਪ੍ਰੈਸ਼ਰ ਜ਼ਰੂਰ ਚੈੱਕ ਕਰਨਾ, ਠੀਕ ਹੈ ਜੀ। ਤੇ ਆਹ ਆਪਣੇ ਸਾਹਮਣੇ ਮੈਂ ਤੁਹਾਨੂੰ ਜੋ ਵੀ ਵੀਡੀਓ ਦਿਖਾ ਰਿਹਾ ਨਾ, ਸਮਾਨ ਸਾਰਾ ਮਿਲਦਾ। ਕਈ ਲੋਕ ਮੈਨੂੰ ਪਤਾ ਕਿ ਬਾਅਦ ਚ ਕਮੈਂਟ ਕਰਦੇ ਨੇ ਵੀ ਤੂੰ ਉਹ ਚੀਜ਼ ਵਿਖਾਈ। ਅੱਛਾ, ਇਹਦੇ ਵਿੱਚ ਨੱਬੇ ਹਾਰਸ ਪਾਵਰ ਦੇ ਟਰੈਕਟਰ ਖੜੇ ਨੇ, ਸਾਨੂੰ ਅਗਲੇ ਨੇ ਵੀਡੀਓ ਨਹੀਂ ਲੈਣ ਦਿੱਤੀ, ਸ਼ਾਰਟ ਵੀ ਨਹੀਂ ਲੈਣ ਦਿੱਤਾ, ਗੱਡੀ 'ਚ ਸੀ ਅਸੀਂ, ਸ਼ਾਰਟ ਵੀ ਨਹੀਂ ਲੈਣ ਦਿੱਤਾ। ਕਹਿੰਦੇ ਵੀ ਰੌਲਾ ਪਾ ਲੈਂਦੇ ਆਣ ਕੇ, ਤੁਸੀਂ ਆਉਣ ਨੰਬਰ ਦੀ ਗੱਲ ਕੀਤੀ, ਨੰਬਰ ਦਿਓ ਸਾਨੂੰ। ਆਹ ਵੇਖੋ, ਇੰਜਣ ਤਾਂ ਤੁਹਾਨੂੰ ਵੀਹ ਹਜ਼ਾਰ 'ਚ, ਦਸ ਹਜ਼ਾਰ 'ਚ ਮਿਲ ਜਾਣਗੇ, ਪਰ ਲੈਣ ਵਾਲਾ ਬੰਦਾ ਚਾਹੀਦਾ ਨਾਲ ਇੰਜਣ ਦੇ ਕੇ, ਠੀਕ ਹੈ। ਵੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਨੇ ਲਗਭਗ ਇੰਜਣ। ਪਰ ਦੁਕਾਨਾਂ ਦੇਖੋ ਨਾ, ਮੈਂ ਕਿੰਨੀਆਂ ਤੁਹਾਨੂੰ ਦਿਖਾ ਚੁੱਕਿਆ, ਅਸੀਂ ਗੱਡੀ ਦੇ ਵਿੱਚ ਘੁੰਮ ਰਹੇ ਹਾਂ ਦੁਕਾਨ ਨਾਲ। ਬਾਕੀ ਜਾਣਾ, ਜਦੋਂ ਵੀ ਜਾਣਾ ਸਿਆਲ 'ਚ ਜਾਓ, ਕਿਉਂਕਿ ਉਦੋਂ ਮੀਂਹ ਘੱਟ ਪਏ ਹੁੰਦੇ ਆ। ਗਰਮੀ 'ਚ ਤੁਸੀਂ ਜਾਓਗੇ, ਜਦੋਂ ਮੀਂਹ ਪਏਗਾ ਤੁਸੀਂ ਮਾਰਕੀਟ ਘੁੰਮ ਨਹੀਂ ਸਕਦੇ, ਤਾਂ ਮਾਰਕੀਟ ਘੁੰਮੀ ਨਾ ਤਾਂ ਉਹ ਚੀਜ਼ ਤੁਹਾਨੂੰ ਮਿਲਣੀ ਨਹੀਂ। ਸ਼ੋਵਾਂ ਉਹ ਇੱਥੋਂ ਮਿਲ ਜਾਣਗੀਆਂ, ਬੰਪਰ ਉਹ ਮਿਲ ਜਾਣਗੇ, ਕੋਈ ਐਸਾ ਸਮਾਨ ਨਹੀਂਗਾ ਜਿਹੜਾ ਤੁਹਾਨੂੰ ਇੱਥੋਂ ਨਾ ਮਿਲੇ। ਮਾਰਕੀਟ ਐਡੀ ਕੁ ਵੱਡੀ ਆ, ਅਸੀਂ ਮੈਨੂੰ ਲੱਗਦਾ ਛੇ ਕੁ ਸੱਤ ਦੁਕਾਨਾਂ ਦੀ ਵੀਡੀਓ ਕੀਤੀ, ਉਹ ਬੰਦਿਆਂ ਦੀ ਕੀਤੀ ਜਿਨ੍ਹਾਂ ਤੋਂ ਸਮਾਨ ਸਹੀ ਮਿਲੇਗਾ। ਪਰ ਫਿਰ ਵੀ ਜਦੋਂ ਤੁਸੀਂ ਸਮਾਨ ਲੈਣਾ ਆਪਦਾ ਜਾ ਕੇ ਚੈੱਕ ਕਰੋ ਸਮਾਨ ਨੂੰ, ਫਿਰ ਲਓ, ਠੀਕ ਹੈ। ਜ਼ਿੰਮੇਵਾਰੀ ਤੁਸੀਂ ਆਪ ਚੈੱਕ ਕਰੋ ਸਮਾਨ ਦੀ ਓਰੀਜਨੈਲਿਟੀ ਕਿੰਨੀ ਕੁ ਹੈ, ਤੁਸੀਂ ਆਪਦਾ ਮਿਸਤਰੀ ਲਿਆਓ, ਸਾਰਾ ਕੁਝ ਕਰੋ। ਤੁਸੀਂ ਪੈਸੇ ਦੇ ਕੇ ਚੀਜ਼ ਲੈਣੀ, ਨਾ ਕਿ ਫ੍ਰੀ ਚ ਲੈਣੀ। ਅੱਛਾ, ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ ਜੇ। ਹਰ ਇੱਕ ਟਰੈਕਟਰ ਜੇਸੀਬੀ ਵਾਲਾ ਵੀ ਖੜਾ ਦੇਖੋ, ਸ਼ੋਅ ਵਾਲਾ। ਤੇ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਪਾਰਟ ਦੂਜਾ ਵੀ ਆਏਗਾ, ਉਹਦੇ ਵਿੱਚ ਵੀ ਡਿਟੇਲ ਮਿਲੇਗੀ।